ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਸਵਾਈਆਂ ਨੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
62802 ਜੀ 18644 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਪਹਿਲਣ ਸੂਈ ਹੈਗੀ।
ਠੀਕ ਆ।
ਅੱਜ ਤੀਜਾ ਦਿਨ ਸੂਈ ਨੂੰ ਹੈਗਾ, 15-16 ਕਿਲੋ ਬੌਲੀ ਰੈਡੀ ਹੈਗੀ ਤੇ ਮਗਰ ਇਹਦੇ ਵੱਛੀ ਹੈਗੀ ਬਹੁਤ ਚੰਗੀ।
ਠੀਕ ਆ। ਵੱਛੀ ਚੰਗੀ ਹੈ ਨਾ?
ਹਾਂ, ਬੱਚਾ ਬਹੁਤ ਚੰਗਾ ਹੈਗਾ ਬਾਈ।
ਬੱਚਾ ਬਾਈ ਮਗਰ ਵੱਛੀ ਦਾ, ਵੱਛੀ ਬਹੁਤ ਚੰਗੀ ਹੈ ਨਾ?
ਹਾਂ, ਆ ਲੈ ਫੇਸ ਦੇਖ ਲਾ ਬੱਚੀ ਦਾ।
ਸਹੀ ਗੱਲ ਹੈ, ਫੇਸ ਫੂਸ ਵੱਛੀ ਦਾ ਬਹੁਤ ਚੰਗਾ।
ਤੇ ਬਾਕੀ ਹੁਣ 15-16 ਕਿਲੋ ਡਾਕਟਰ ਬੋਲਾ ਹੈਗਾ, ਨੈਟ ਜਾਵਾਂ।
ਕਿੰਨੇ ਬੋਲੇ ਤੇ ਆ ਹੁਣ? ਨੈਟ ਤਿਆਰ ਆ ਬਾਈ?
ਬਾਕੀ ਲੇਵੇ ਲੂਏ ਜਿਹੜੀ ਡਿਜ਼ਾਈਨਿੰਗ ਹੈਗੀ, ਲੱਥਣਾ ਥੁਣਾ ਦੀ ਡਿਜ਼ਾਈਨਿੰਗ ਲੈ, ਜਿਵੇਂ ਕਹਿੰਦਾ ਵੀ ਗੁੱਤੀਆਂ ਪਾਉਂਦੀ ਹੈ ਚਵਾਈ ਦਾ।
ਠੀਕ ਆ। ਹੂੰ, ਚਵਾਈ ਬੜੀ ਚੰਗੀ ਆ ਯਾਰ, ਹਨਾ? ਚਵਾਈ, ਸਹੀ ਗੱਲ ਆ, ਗੁੱਤੀਆਂ ਪੱਟਦੀ ਆ। ਲੈ ਮੈਂ ਕਹਿੰਦਾ ਕਿਆ ਬਾਤ ਆ, ਚੋਣ ਬੜਾ ਚੰਗਾ ਲੱਗਿਆ ਵੈੜ ਨੂੰ ਬਾਈ ਤੇ ਲੇਵਾ ਲੂਵਾ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ ਤੇ ਫਾੜੀ ਵਾਲਾ ਆਰਡਰ ਆ ਬਾਈ।
ਫਾੜੀ ਵਾਲਾ ਲੇਵਾ ਡਾਕਟਰ ਬਾਲਾ ਤੇ ਕੀ ਕਹਿਣਾ ਡਾਕਟਰ, 24-25 ਕਿਲੋ ਦੁੱਧ ਬੈਠ ਖੁੱਲਾ ਦੇ ਦੂਗੀ ਪਹਿਲਣ ਇਹ।
ਸਹੀ ਗੱਲ ਆ ਠੀਕ ਆ।
ਹਾਂ, ਇਹ ਤੀਜਾ ਦਿਨ ਆਏ ਤਾਂ ਜਿਵੇਂ ਕਹਿੰਦਾ ਵੀ ਵੱਛੀ ਦੇ ਮਾੜੀਆਂ ਮੋਟੀਆਂ ਭਲਾਂ ਵੀ ਹੈਗੀਆਂ। ਲੈ ਲੇਵਾ ਫਾੜੀ ਵਾਲਾ ਜਮਾ।
ਠੀਕ ਆ, ਫਾੜੀ ਵਾਲਾ ਅਡਰ ਆ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬੱਚਾ ਮਗਰ ਬੱਚੀ।
ਤੇ ਬਾਕੀ ਜਿਹੜੀਆਂ ਆਰਡਰ ਤੇ ਵੇਨ ਜਾਂ ਉਧਰੋਂ ਸਾਈਡ ਤੋਂ ਵੀ ਦੇਖ ਲਓ।
ਠੀਕ ਆ।
ਲੈ ਨਾੜਾਂ ਨੂੜਾਂ ਪੂਰੀਆਂ ਫੁੱਲ ਚੰਗੀਆਂ ਨੇਗੀਆਂ।
ਨਾੜਾਂ ਨੂੜਾਂ ਫੁੱਲ ਚੰਗੀਆਂ। ਠੀਕ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂ ਬੱਚਾ ਮਗਰ ਵੱਛੀ। ਹਾਈਟ ਵਗੈਰਾ ਵੀ ਠੀਕ ਆ, ਫੇਸ ਬਿਊਟੀ ਵੀ ਚੰਗੀ ਆ। ਚਵਾਈ ਬਾਈ ਨੇ ਤੁਹਾਨੂੰ ਕਰਕੇ ਦਿਖਾਤੀ, ਧਾਰਾਂ ਮਾਰ ਕੇ ਦਿਖਾਤੀਆਂ, ਚਵਾਈ ਵੀ ਚੰਗੀ ਹੈਗੀ। ਚੰਗੀ ਆ ਬੜ, ਸੁਨੱਖੀ ਆ ਬਾਈ, ਠੰਡੀ ਸੀਲ ਆ ਹਨਾ ਉਹ ਜਿਵੇਂ।
ਬਾਕੀ ਡਾਕਟਰ ਜਿਵੇਂ ਕਹਿੰਦਾ ਬੱਚਾ ਛੱਡਣ ਦੀ ਲੋੜ ਨਹੀਂ ਥੱਲੇ।
ਹਾਂ ਬਾਈ, ਬਿਨਾਂ ਬੱਚੇ ਤੇ ਬਿਨਾਂ ਨਿਆਣੇ ਤੋਂ ਧਾਰਾਂ ਮਾਰੀਆਂ।
ਬਾਕੀ ਤਾਂ ਜਿਵੇਂ ਕਹਿੰਦਾ ਬਹਿ ਤਾਂ ਚਾਹੇ ਕਹਿੰਦਾ ਜਿਵੇਂ ਕਹਿੰਦਾ ਵਿਹੜੇ 'ਚ ਹੀ ਆ। ਲੈ
ਲੈ ਬਾਈ, ਮੌਜ ਨਾਲ ਖੜੀ ਆ, ਰੱਸਾ ਵੀ ਛੱਡਤਾ ਬਾਈ ਨੇ, ਮੌਜ ਨਾਲ ਧਾਰਾਂ ਮਾਰੀ ਜਾਂਦਾ ਤੇ ਚੋਣ ਆ ਜਿਹੜਾ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਬਾਈ। ਲੈ ਜਿੰਨੀ ਮਰਜ਼ੀ ਖਿੱਚੀ ਚੱਲ, ਓਨੀ ਭਰੀ ਜਾਂਦੀ ਆ।
ਸੀਲ ਠੰਡੀ ਤਾਂ ਬਾਹਲੀ ਜ਼ਿਆਦੇ ਆ।
ਠੰਡੀ ਸੀਲ ਤਾਂ ਪੂਰੀ ਆ।
ਦੋਵੇਂ ਸਾਈਡੋਂ ਲੇਵੇ ਦੀਆਂ ਜਿਹੜੀਆਂ ਸਾਈਡਾਂ, ਥਣ ਥੁਣ ਬਹੁਤ ਚੰਗਾ ਮੁੱਠੀ ਵਾਲਾ ਹੈਗਾ। ਲੈ ਐ ਨਹੀਂ ਹੈਗਾ ਵੀ ਨਿੱਕਾ ਨਿੱਕਾ ਜਿਹਾ ਥਣ ਹੋਊ।
ਠੀਕ ਆ ਬਾਈ, ਸਹੀ ਗੱਲ ਆ। ਲੈ ਚੋਣ ਬੜਾ ਚੰਗਾ ਬਾਈ, ਵੱਡੀ ਗੱਲ ਚੋਣ ਦੀ ਹੁੰਦੀ ਆ, ਨਿਬੜਦਾ ਚੋਣ ਬਾਈ।
ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਹੈਗੀ ਵੈੜ ਦੇ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਕਰਾਉਣ ਨੂੰ ਤਾਂ ਡਾਕਟਰ ਚਾਹੇ 70,000 ਰੁਪਇਆ ਕਰਾ ਲਾ, ਆਪਾਂ ਜੱਸ ਨੂੰ ਜਿਹੜਾ 66,000 ਦੀ ਵੈੜ ਦੇਵਾਂਗੇ।
ਠੀਕ ਆ, ਮੁੱਲ ਕਰਾਉਣ ਨੂੰ 70,000 ਕਰਾ ਲਓ ਬਾਈ ਕਹਿੰਦਾ, 66,000 ਦੀ ਵੈੜ ਆ ਜਿਹੜੀ ਆਪਾਂ ਦੇ ਦਿਆਂਗੇ ਬਾਈ।
ਹਾਂ
ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਾਈ ਚੰਗੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੋਰ ਸਾਲ ਡੇਢ ਸਾਲ ਨੂੰ। ਬੱਚਾ ਬਹੁਤ ਚੰਗਾ ਮਗਰ ਤੇ ਵੈੜ ਵੀ ਚੰਗੀ ਆ।
ਵੈੜ ਡਾਕਟਰ ਇੱਕ ਤਾਂ ਐ ਹੁੰਦਾ ਵੀ ਅਗਲਾ ਕਹਿੰਦਾ ਕਿਸੇ ਦੇ ਘਰੇ ਸੂਈ ਸਵਾਈ ਆ, ਜੇਰ ਜੂਰ ਦੀ ਫੁੱਲ ਗਰੰਟੀ ਆ, ਫੁੱਲ ਤਸੱਲੀ ਆ।
ਠੀਕ ਆ।
ਉਹ ਆਪਣੇ ਘਰੇ ਹੀ ਸੂਈ ਆ।
ਠੀਕ ਆ।
ਹਾਂ।
ਠੀਕ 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 ਠੀਕ।
ਤਾਂਹੀਓ ਆਪਾਂ ਵੀਡੀਓ ਕੱਢੀ ਹੈਗੀ। ਤੇ ਬਣੀ ਜਿਵੇਂ ਕਹਿੰਦੇ ਸੂਣ ਵੇਲੇ ਬਹੁਤ ਜ਼ਿਆਦਾ ਚੰਗੀ ਆ ਥੱਲੇ। ਆ ਦੇਖੋ।
ਸਹੀ ਗੱਲ ਆ, ਬਣੀ ਵੀ ਚੰਗੀ ਹੈ ਨਾ।
ਹਾਂ।
ਬਹੁਤ ਠੀਕ ਆ ਬਈ। ਤੇ ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਤੀਜਾ ਸੂਆ ਸੂਈ ਹੈਗੀ।
ਕਦੋਂ ਸੂਈ ਆ ਬਾਈ?
ਤੇ ਇਹਨੂੰ ਹਫਤਾ ਕੁ ਹੋ ਗਿਆ ਸੂਈ ਨੂੰ।
ਬੱਚਾ ਬਾਈ?
ਇਹ ਮਗਰ ਇਹਦੇ ਬੱਚਾ ਡਾਕਟਰ।
ਬੱਚਾ ਬਾਈ।
ਗਾਈ ਦੇ ਲੇਵੇ ਤੇ ਵੇਨ ਮਿਲਕ ਵੇਨ ਜੋ ਬਹੁਤ ਚੰਗੀਆਂ।
ਕਿੰਨਾ ਹੁਣ ਦੁੱਧ ਜਾਣੀ ਕਿ ਰੈਡੀ?
ਦੁੱਧ ਡਾਕਟਰ 10-11 ਕਿਲੋ ਹੋਊਗਾ।
ਠੀਕ ਆ। ਚਵਾਈ ਬੜੀ ਚੰਗੀ ਹੈ ਨਾ। ਚੋਣ ਬਈ ਕਰਮ ਵਾਲੀ ਨੂੰ ਇਹਨੂੰ ਵੀ ਚੰਗਾ ਲੱਗਿਆ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਮਗਰਲੇ ਥਣਾਂ ਦੀਆਂ ਵੀ ਧਾਰਾਂ ਚੈੱਕ ਕਰ ਲਓ। ਕਿਆ ਬਾਤ ਆ, ਚੋਣ ਵਾਕਈ ਚੰਗਾ ਹੈ ਨਾ ਬਈ। ਲੈ ਚਵਾਈ ਚੈੱਕ ਕਰੋ, ਕਿਆ ਬਾਤ। ਵੱਡੀ ਗੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਬਾਕੀ ਠੰਡੀ
ਲੈ ਕਿਆ ਬਾਤ ਆ, ਚੋਣ ਚੋਣ ਵਾਕਈ ਚੰਗਾ ਲੱਗਿਆ। ਓਕੇ ਵੀਰੇ। ਫੁੱਲ ਕੱਦ ਤੇ ਥਣ ਲੇਵਾ ਚੰਗਾ, ਚਵਾਈ ਚੁਈ ਚੰਗੀ ਆ।
ਚਵਾਈ ਚੂਈ ਦੇ ਇੱਕ ਨੰਬਰ ਆ ਡਾਕਟਰ, ਚੰਗੀ ਸਾਂਭੀ ਦੁੱਧ 15-16 ਕਿਲੋ ਦੇ ਦੇਣਾ। ਪਿੱਛੋਂ ਲੇਵੇ ਦੀ ਜਿਹੜੀ ਕੁਆਲਿਟੀ ਹੈਗੀ, ਫਾੜੀ ਵਾਲਾ ਲੇਵਾ ਹੈਗਾ, ਐ ਨਹੀਂ ਹੈਗਾ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਵੀ ਚੰਗੀ ਆ, ਕੱਦ ਜਿਹੜਾ ਫੁੱਲ ਆ, ਧਾਰਾਂ ਬਾਈ ਨੇ ਮਾਰ ਕੇ ਦਿਖਾਈਆਂ, ਚਵਾਈ ਬਹੁਤ ਚੰਗੀ ਆ। ਵੱਡੀ ਗੱਲ ਠੰਡੀ ਸੀਲ ਆ, ਹਿੱਲੀ ਭੋਰਾ ਨਹੀਂ ਕਰਮ ਵਾਲੀ ਨੀ। ਮਗਰੋਂ ਮੂਹਰੋਂ ਦੋਨੇ ਥਣਾਂ ਚੋਂ ਧਾਰਾਂ ਚਾਰਾਂ ਚੋਂ ਇੱਕੋ ਜਿਹੀਆਂ ਆਈਆਂ ਬਾਈ। ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਡਾਕਟਰ ਇਹਦਾ 42,000 ਕਰਦੇ ਆ, ਆਪਾਂ 40,000 ਦੀ ਦੇ ਦਾਂਗੇ।
42,000 ਰੁਪਿਆ ਮੁੱਲ ਆ, 40,000 ਦੀ ਬਾਈ ਦੇ ਦਿਆਂਗੇ ਬਾਈ।
40,000 ਦੀ ਆਪਾਂ ਦੇ ਦਾਂਗੇ।
ਮੁੱਲ ਜਮਾ ਜਾਇਜ਼ ਆ ਬਾਈ ਹਨਾ, ਤੇ ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ
ਮਾਣ ਤਾਨ ਹੋ ਜਾਊਗਾ ਡਾਕਟਰ ਜ਼ਰੂਰ।
ਠੀਕ ਹੈ ਵੀਰੇ।
ਹਾਂ ਹਾਂ, ਇਹ ਨਹੀਂ ਹੈਗਾ ਕੋਈ ਜਿੱਥੇ ਮਰਜ਼ੀ ਮੰਗਵਾ ਲਿਆ ਆਨਲਾਈਨ, ਤਾਂ ਵੀ ਭੇਜ ਦਾਂਗੇ ਆਪਾਂ, ਤਾਂ ਵੀ ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਹੈ ਬਾਈ, ਠੀਕ ਹੈ ਵੀਰੇ।
ਦੁੱਧ ਦੀ ਧਾਰਾਂ ਧੂਰਾਂ ਦੀ ਥਣਾਂ ਥੁਣਾਂ ਦੀ ਫੁੱਲ ਤਸੱਲੀ ਹੋਊਗੀ ਦੋਵੇਂ ਗਾਵਾਂ ਦੀ ਵੀ। ਬਾਕੀ ਜਿਵੇਂ ਕਹਿੰਦੇ ਵੀ ਸਾਫ ਸੁਥਰੀ ਬਹੁਤ ਆ ਥੱਲਿਓਂ ਵੀ ਵਹਿੜ।
ਸਹੀ ਗੱਲ ਆ।
ਸਾਂਭਣ ਵਾਲੇ ਦੇ ਸਿਰ ਤੇ ਹੈਗੀ। ਲੇਵਾ ਲੂਆ ਬਹੁਤ ਚੰਗਾ ਵਹਿੜ ਥੱਲੇ।
ਸਹੀ ਗੱਲ ਆ ਬਾਈ। ਆ ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ।
ਬਾਕੀ ਆ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਡਾਕਟਰ, ਪਹਿਲਣ ਵਹਿੜ ਦਾ ਕੋਈ ਲੇਖਾ ਨਹੀਂਗਾ।
ਸਹੀ ਗੱਲ
ਦੁੱਧ ਹੈ ਨਾ 25-26 ਕਿਲੋ ਇਹਨੇ। ਤੇ ਬਾਕੀ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਹੈਗੀ। ਸੀਲ ਠੰਡੀ, ਚਾਹੇ ਜਿਵੇਂ ਕਹਿੰਦੇ ਵੀ ਬੁੜੀਆਂ ਦਾਲ ਚ ਕੜਛੀ ਫੇਰਿਆ ਹੁਣ ਥੱਲੇ ਬਾਲਟੀ ਰੱਖ ਕੇ।
ਠੀਕ ਆ ਬਾਈ।
ਹਾਂ।
ਧੰਨਵਾਦ ਬਾਈ।